ਪੰਜਾਬ ਭਰ ਦੀਆਂ ਦਾਣਾ ਮੰਡੀਆਂ 28 ਅਗਸਤ ਨੂੰ ਮੁਕੰਮਲ ਬੰਦ ਰਹਿਣਗੀਆਂ। ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਵੱਲੋਂ ਮਹਿੰਗਾਈ ਦੇ ਮੱਦੇਨਜ਼ਰ ਫਸਲਾਂ ਉੱਪਰ ਢੁਕਵੀਂ ਕਮਿਸ਼ਨ ਨਾ ਦੇਣ ਕਾਰਨ ਅਤੇ ਆੜ੍ਹਤੀਆਂ ਦੀਆਂ ਹੋਰਨਾਂ ਸਮੱਸਿਆਵਾਂ ਸੰਬੰਧੀ 28 ਅਗਸਤ ਨੂੰ ਤਲਵੰਡੀ ਭਾਈ ਰਾਏ ਕੇ ਵਿਖੇ ਵਿਸ਼ਾਲ ਸੂਬਾ ਪੱਧਰੀ ਰੋਸ ਰੈਲੀ ਕਰਨ ਦਾ ਐਲਾਨ ਕੀਤਾ ਗਿਆ ਹੈ।
ਜਿਹੜਾ ਆਉਣ ਵਾਲੇ ਸੀਜ਼ਨ ਦੇ ਵਿੱਚ ਜੋ ਪਿੱਛੇ ਦਿੱਕਤਾਂ ਆਈਆਂ ਤੇ ਆਉਣ ਵਾਲੇ ਸਮੇਂ ਦੇ ਜੋ ਸਾਨੂੰ ਮਹਿਸੂਸ ਹੋ ਰਿਹਾ ਹੈ, ਇਸ ਵੇਲੇ ਰਾਈਸ ਮਿਲਰ ਬਹੁਤ ਬਵੇਲਾ ਖੜਾ ਕਰਕੇ ਫਿਰਦੇ ਆ, ਕਿਉਂਕਿ ਉਹਨਾਂ ਨੂੰ ਘਾਟਾ ਬਹੁਤ ਪਿਆ।
ਨਜਾਇਜ਼ ਕਿਸੇ ਵੀ ਆੜ੍ਹਤੀ ਦਾ ਕੱਟ ਨਹੀਂ ਲੱਗੂਗਾ, ਨਾ ਉਹਨੂੰ ਕੋਈ ਵਿਆਜ ਨਹੀਂ ਦਿੰਦਾ। ਪੇਮੈਂਟ ਲੇਟ ਹੁੰਦੀ ਆ ਤੇ ਉਹਦਾ ਜਿਹੜਾ ਬਣਦਾ ਇੰਟਰਸਟ ਆ, ਉਹ ਨਹੀਂ ਕਿਸੇ ਮੰਡੀ ਦੇ ਵਿੱਚ ਦਿੰਦਾ, ਤੇ ਉਹਦੀਆਂ ਬਾਕੀ ਮੰਡੀਆਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ।
ਅਸੀਂ ਮੀਟਿੰਗ ਰੱਖੀ ਸੀ, ਜਿਹੜੀਆਂ ਆੜ੍ਹਤੀਆਂ ਦੇ ਪਿਛਲੇ ਸਮੇਂ ਦੇ ਵਿੱਚ ਕੋਈ ਮੁੱਦੇ ਰਹੇ ਨੇ ਤੇ ਜਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੁਸ਼ਕਲਾਂ ਜਿਹੜੀਆਂ ਵੀ ਆੜ੍ਹਤੀਆਂ ਨੂੰ ਵੀਰਾਂ ਨੂੰ ਆਉਣ ਨਾ ਆਉਣ, ਉਹਦੇ ਸੰਬੰਧ ਵਿੱਚ ਜਿਹੜੀ ਉਹ ਮੀਟਿੰਗ ਰੱਖੀ ਸੀ।
ਪੱਛਮੀ ਬੰਗਾਲ।